ਸਾਡੇ ਕੋਠੇ ਵੀ ਚੋਣ ਡਏ ਤੇ ਕਿੱਥੇ ਰੱਖਣਾ ਸਮਾਨ, ਫਿਰ ਲੈ ਕੇ ਜਾਣਾ ਕਿਤੇ।
ਪਾਣੀ ਆ ਗਿਆ ਤੇ ਬਸ ਅਸੀਂ ਤੇ ਡੁੱਬੇ ਡੁੱਬੇ ਆਂ।
ਹਾਂਜੀ, ਹਾਂਜੀ।
ਰਾਸ਼ਨ ਪਾਣੀ ਕਿਸ ਤਰ੍ਹਾਂ ਖਾਣਾ, ਕਿਸ ਤਰ੍ਹਾਂ ਪਕਾਉਣਾ।
ਇਲਾਕੇ ਦਾ ਮਾਹੌਲ ਚਾਲ ਆ?
ਜੀ, ਮਾਹੌਲ ਤਾਂ ਪਹਿਲੋਂ ਠੀਕ ਸੀ, ਪਰ ਪਾਣੀ ਜਿਹੜਾ ਚੜ੍ਹੀ ਜਾਣ ਡਿਆ ਪਾਣੀ।
ਹਾਂਜੀ, ਹਾਂਜੀ, ਮੈਂ ਵੇਖ ਰਿਹਾ ਕਿ ਪਾਣੀ ਵੇਖੋ, ਪਲ ਪਲ ਤੇ ਜਿਹੜਾ ਪਾਣੀ ਆ ਰਿਹਾ ਵਾ, ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਲੋਕਾਂ ਦਾ।
ਪਹਿਲੋਂ ਘੱਟ ਸੀ, ਹਾਂਜੀ। ਪਾਣੀ ਪਿੱਛੋਂ ਅਗਲੇ ਫੇਰ ਮਾਰ ਕਰਨ ਡਿਆ ਪਾਣੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi Lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਰਮਦਾਸ ਸ਼ਹਿਰ ਦੇ ਵਿੱਚ ਖੜੇ ਹਾਂ। ਰਮਦਾਸ ਸ਼ਹਿਰ ਦੇ ਵਿੱਚ ਅੱਜ ਲੋਕਾਂ ਤੇ ਜਿਹੜੀ ਬਹੁਤ ਹੀ ਜਿਹੜੀ ਆ ਭਾਰੀ ਮੁਸੀਬਤ ਬਣੀ ਆ, ਕਿਉਂਕਿ ਜਿਹੜਾ ਡੈਮਾਂ ਦਾ ਪਾਣੀ ਛੱਡਿਆ ਗਿਆ ਵਾ, ਭਾਖੜਾ ਡੈਮ ਤੋਂ ਪਾਣੀ ਛੱਡਿਆ ਗਿਆ ਵਾ, ਸਾਰੇ ਡੈਮਾਂ ਦੇ ਜਿਹੜੇ ਦਰ ਖੋਲ੍ਹੇ ਗਏ ਆ, ਕਿਉਂਕਿ ਬਾਰਿਸ਼ ਪੈਣ ਦੇ ਕਾਰਨ, ਕੁਝ ਪਹਾੜਾਂ ਦੇ ਵਿੱਚ ਬੱਦਲ ਫਟਣ ਦੇ ਕਾਰਨ ਜਿਹੜਾ ਵਾ ਪਾਣੀ ਬਹੁਤ ਹੀ ਜ਼ਿਆਦਾ ਡੈਮ ਦੇ ਵਿੱਚ ਜਿਹੜਾ ਆ ਗਿਆ ਵਾ। ਹੁਣ ਸਰਕਾਰ ਨੇ ਉੱਥੋਂ ਸਾਰੇ ਉਹ ਡੈਮ ਖੋਲ੍ਹ ਦਿੱਤੇ ਨੇ, ਪਰ ਤੁਸੀਂ ਵੇਖ ਰਹੇ ਜੋ ਕਿ ਰਮਦਾਸ ਦੇ ਸਾਰੇ ਇਲਾਕੇ ਦੇ ਵਿੱਚ ਜਿਹੜਾ ਵਾ ਦਰਿਆ ਦੇ ਕੰਢੇ ਕੰਢੇ ਤੇ ਪਾਣੀ ਫੈਲ ਰਿਹਾ ਵਾ, ਪਰ ਲੋਕਾਂ ਦੇ ਵਿੱਚ ਹੁਣ ਡਰ ਦਾ ਜਿਹੜਾ ਬਹੁਤ ਹੀ ਜ਼ਿਆਦਾ ਹੀ ਮਾਹੌਲ ਆ। ਤੇ ਆਓ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਉਹ ਘਰਾਂ ਦਾ ਜਿਹੜਾ ਕੀਮਤੀ ਸਮਾਨ ਆ, ਜੋ ਬਹੁਤ ਹੀ ਮਿਹਨਤਾਂ ਦੇ ਨਾਲ, ਬਹੁਤ ਹੀ ਸ਼ਿੱਦਤ ਦੇ ਨਾਲ ਜਿਹੜਾ ਲੋਕਾਂ ਨੇ ਆਪਣਾ ਸਮਾਨ ਬਣਾਇਆ ਸੀ। ਤੇ ਅੱਜ ਦੋਸਤੋ ਘਰਾਂ ਦੇ ਵਿੱਚੋਂ ਲੋਕ ਤੁਰ ਰਹੇ ਨੇ ਤੇ ਘਰਾਂ ਦੇ ਵਿੱਚੋਂ ਜਦੋਂ ਸਮਾਨ ਕੱਢ ਰਹੇ ਆ ਤੇ ਕੀ ਉਹਨਾਂ ਤੇ ਬੀਤ ਰਹੀ ਆ, ਤੇ ਤੁਸੀਂ ਮੇਰੇ ਪਿੱਛੇ ਵੇਖੋ ਕਿ ਟਰਾਲੀ ਦੇ ਉੱਤੇ ਸਮਾਨ ਲੱਦਿਆ ਏ। ਤੇ ਆਇਓ ਦੋਸਤੋ, ਕਰਦੇ ਉਹਨਾਂ ਨਾਲ ਗੱਲਬਾਤ ਤੇ ਨਾਲੇ ਵੇਖਦੇ ਆ। ਹਾਂਜੀ ਦੋਸਤੋ, ਇਹ ਉਹ ਬਾਰਡਰ ਦਾ ਏਰੀਆ ਵਾ। ਕਹਿੰਦੇ ਆ ਕਿ ਜੇ ਜੰਗ ਲੱਗੇ ਤੇ ਇਹਨਾਂ ਲੋਕਾਂ ਨੂੰ ਤਾਂ ਮੁਸੀਬਤਾਂ ਪੈ ਜਾਂਦੀਆਂ ਨੇ, ਤਾਂ ਭਾਜੜਾਂ ਪੈ ਜਾਂਦੀਆਂ ਨੇ। ਜੇਕਰ ਕਦੀ ਪਾਣੀ ਦਾ ਡਰ ਹੋਵੇ ਤਾਂ ਇਹਨਾਂ ਲੋਕਾਂ ਨੂੰ ਤਾਂ ਆਪਣੇ ਘਰਾਂ ਤੋਂ ਜਿਹੜਾ ਵਾ ਘਰ ਛੱਡਣੇ ਪੈਂਦੇ ਨੇ। ਉਹ ਘਰ ਜਿਹੜੇ ਬੜੀਆਂ ਮਿਹਨਤਾਂ ਦੇ ਨਾਲ, ਵਕਤਾਂ ਦੇ ਨਾਲ ਬਣਾਏ ਨੇ, ਤੇ ਕਿਸੇ ਵੇਲੇ ਇਹੋ ਜਿਹੀ ਪਾਣੀ ਦੀ ਮਾਰ ਵੱਜਦੀ ਕਿ ਘਰਾਂ ਦੇ ਘਰ ਜਿਹੜੇ ਢਹਿ ਜਾਂਦੇ ਆ। ਪਰ ਜਿਹੜੇ ਲੋਕ, ਗਰੀਬ ਲੋਕ ਮਿਹਨਤ ਕਰਦੇ ਨੇ ਤੇ ਉਹਨਾਂ ਨੂੰ ਅੱਜ ਵੇਖੋ ਤੁਸੀਂ ਮੇਰੇ ਪਿੱਛੇ ਕਿ ਸਮਾਨ ਚੁੱਕਣਾ ਪੈ ਰਿਹਾ ਤੇ ਇਸ ਟਾਈਮ ਉਹਨਾਂ ਦੇ ਜਿਹੜਾ ਕੀ ਦਿਲ ਤੇ ਬੀਤ ਰਹੀ ਆ ਤੇ ਕਰਦੇ ਉਹਨਾਂ ਨਾਲ ਗੱਲਬਾਤ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਆਪਣਾ?
ਅਮਰਜੀਤ ਸਿੰਘ ਜੀ।
ਅੱਛਾ, ਇਹ ਹੁਣ ਤੁਸੀਂ ਸਮਾਨ ਲੱਦ ਕੇ ਕਿੱਥੇ ਜਾ ਰਹੇ ਜੀ?
ਇਹ ਚੁਗਾਵੇਂ ਵੱਲ ਖੜਨਾ ਜੀ।
ਚੁਗਾਵੇਂ ਵੱਲ?
ਹਾਂਜੀ, ਕਿਉਂਕਿ ਉਹ ਥੋੜ੍ਹਾ ਉੱਚਾ ਏਰੀਆ ਪੈ ਜਾਂਦਾ, ਉਧਰ ਥੋੜ੍ਹਾ ਪਰਹੇਜ਼ ਵਾ।
ਹਾਂਜੀ।
ਤੇ ਮੈਂ ਵੇਖ ਰਿਹਾ ਸੀ ਕਿ ਤੁਸੀਂ ਥੋੜ੍ਹਾ ਇਹ ਰੁਕ ਤੇ ਇਦਾਂ ਤੁਰ ਰਹੇ ਸੀ, ਤੇ ਲੱਕ 'ਚ ਸੱਟ ਲੱਗੀ ਆ?
ਸੱਟ ਲੱਗੀ ਹੈ।
ਅੱਛਾ ਜੀ।
ਹਾਂਜੀ।
ਹਾਂਜੀ ਦੋਸਤੋ, ਤੁਸੀਂ ਵੇਖੋ, ਗਰੀਬ ਬੰਦਾ ਵਾ ਕਿ ਉਹਦੇ ਲੱਕ ਦੇ ਵਿੱਚ ਸੱਟ ਲੱਗੀ ਆ, ਪਰ ਫੇਰ ਵੀ ਉਹ ਬਜ਼ੁਰਗ ਬੰਦਾ ਵਾ ਤੇ ਕਿੱਦਾਂ ਜਿਹੜਾ ਵਾ ਸਮਾਨ ਚੁੱਕ ਕੇ ਲਿਆ ਰਿਹਾ ਵਾ। ਬੀਬੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੋ?
ਠੀਕ ਆ।
ਅੱਛਾ, ਹੁਣ ਕਿੰਨੇ ਘਰ ਆ ਤੁਹਾਡੇ, ਤੁਸੀਂ ਜਿਹੜੇ ਇੱਥੋਂ ਸਮਾਨ ਲੈ ਕੇ ਜਾ ਰਹੇ ਜੋ?
ਆ ਵਾਹਵਾ 10-15 ਘਰ ਇੱਥੇ ਕੀ ਲੱਗਣਾ।
ਅੱਛਾ, 10-15 ਘਰ ਆ ਤੇ ਤੁਹਾਨੂੰ ਹਾਈ ਅਲਰਟ ਜਾਰੀ ਹੋ ਗਿਆ ਕਿ ਤੁਸੀਂ ਸਮਾਨ ਚੁੱਕ ਲਓ।
ਸਾਡੇ ਕੋਠੇ ਵੀ ਚੋਣ ਡਏ ਤੇ ਕਿੱਥੇ ਰੱਖਣਾ ਸਮਾਨ, ਫਿਰ ਲੈ ਕੇ ਜਾਣਾ ਕਿਤੇ।
ਅੱਛਾ ਜੀ।
ਦੂਰ ਚੱਲ ਜਾਂਗੇ ਲੈ ਕੇ।
ਠੀਕ ਆ। ਹਾਂ। ਤੇ ਹੁਣ ਤੁਸੀਂ ਆਪਣੇ
ਜਿੱਥੇ ਘਰ ਉੱਚੀ ਜਗ੍ਹਾ ਤੇ, ਜਿੱਥੇ ਸਾਡੇ ਰਿਸ਼ਤੇਦਾਰ ਕਹਿਣ ਡੇ ਕਿ ਸਾਡੇ ਬੰਨੇ ਆ ਜਾਓ।
ਅੱਛਾ ਜੀ।
ਫਿਰ ਅਸੀਂ ਉੱਥੇ ਲੈ ਕੇ ਚੱਲ ਚੱਲੇ ਸਮਾਨ ਆਪਣਾ।
ਅੱਛਾ ਜੀ, ਠੀਕ ਆ। ਤੇ ਤੁਸੀਂ ਹੁਣ ਮਤਲਬ ਕਿ ਆਪਣਾ ਪਰਿਵਾਰ ਵੀ ਨਾਲ ਭੇਜ ਰਹੇ ਜੋ?
ਨਾਲ ਹੀ ਕਿ।
ਅੱਛਾ ਜੀ।
ਹਾਂਜੀ।
ਠੀਕ ਆ ਜੀ।
ਹੋਰ ਕਿੱਥੇ ਫਿਰ ਜਾਈਏ ਆਪਾਂ?
ਸਮਾਨ ਕਰਕੇ ਰਹਿਣਾ।
ਜੇ ਹੁਣੇ ਪਾਣੀ ਆ ਗਿਆ ਤੇ ਬਸ ਅਸੀਂ ਤੇ ਡੁੱਬੇ ਡੁੱਬੇ ਆਂ ਹੁਣੇ।
ਹਾਂਜੀ, ਹਾਂਜੀ।
ਵੇਖੋ।
ਠੀਕ ਆ।
ਕੀ ਕਰ ਲੈਣਾ ਫਿਰ ਹੋਈ? ਨਾ ਆਪਣਾ ਰਾਸ਼ਨ ਪਾਣੀ ਕਿਸ ਤਰ੍ਹਾਂ ਖਾਣਾ, ਕਿਸ ਤਰ੍ਹਾਂ ਪਕਾਉਣਾ, ਕਿਸ
ਪਤਾ ਕੀ, ਟੈਨਸ਼ਨ ਇਹ ਮਾਰਦੀ ਆ ਕਿ ਇਹ ਜਿਹੜਾ ਪਾਣੀ ਦੀ ਮਾਰ, ਇਹਦੇ 'ਚ ਆਟਾ ਭਿੱਜ ਜਾਂਦਾ, ਸਾਰਾ ਸੌਦਾ ਭਿੱਜ ਜਾਂਦਾ ਤੇ ਕਿਤੇ ਆਪਾਂ ਰੋਟੀ ਪਾਣੀ ਵੀ ਨਹੀਂ ਕਰ ਸਕਦੇ, ਹਨਾ?
ਨਾ।
ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ।
ਬਹੁਤ ਮੁਸ਼ਕਲ।
ਹਾਂਜੀ, ਹਾਂਜੀ। ਦੋਸਤੋ, ਤੁਸੀਂ ਵੇਖ ਰਹੇ ਜੋ ਕਿ ਇਹਨਾਂ ਲੋਕਾਂ ਤੇ ਜਿਹੜਾ ਬਹੁਤ ਹੀ ਦੁੱਖਾਂ ਦੇ ਪਹਾੜ ਟੁੱਟ ਰਹੇ ਆ। ਤੇ ਤੁਸੀਂ ਥੋੜ੍ਹਾ ਮੇਰੇ ਨਾਲ ਆ ਜਾਓ ਤੇ ਤੁਸੀਂ ਉਹ ਸਾਹਮਣੇ ਵੇਖੋ ਕਿ ਜਿਹੜਾ ਕੋਠਿਆਂ ਦੇ ਉੱਤੇ ਜਿਹੜਾ ਵਾ ਕੂਲਰ, ਪੱਖੇ ਜਾਂ ਸਮਾਨ ਕੱਢ ਕੇ ਤੇ ਕੋਠਿਆਂ ਦੇ ਉੱਤੇ ਤਰਪਾਲਾਂ ਪਾ ਕੇ ਗਿਆ ਵਾ। ਤੇ ਥੋੜ੍ਹਾ ਇੱਧਰ ਆਓ, ਉਹ ਸਾਹਮਣੇ ਤੁਸੀਂ ਜ਼ੂਮ ਮਾਰ ਕੇ ਕੈਮਰਾ ਵਿਖਾ ਦਿਓ ਕਿ ਇਹਨਾਂ ਨੇ ਉਹ ਬੱਲੀਆਂ ਜਿਹੜੀਆਂ ਵਾ, ਥੰਮੀਆਂ ਗੱਡ ਕੇ ਤੇ ਉੱਤੇ ਜਿਹੜਾ ਵਾ ਰੈਣ ਬਸੇਰਾ ਕਰ ਰਹੇ ਆ, ਕਿਉਂਕਿ ਜੇ ਥੱਲੇ ਪਾਣੀ ਆ ਜਾਏਗਾ ਤੇ ਉੱਤੇ ਆਪਣਾ ਕਿਸੇ ਔਖੀ ਵੇਲੇ ਰੋਟੀ ਟੁੱਕ ਕਰਕੇ ਤਾਂ ਖਾ ਸਕਣਗੇ। ਤੇ ਦੋਸਤੋ, ਆਹ ਹਾਲਾਤ ਨੇ ਬਾਰਡਰ ਦੇ, ਆਹ ਹਾਲਾਤ ਨੇ ਉਹਨਾਂ ਗਰੀਬ ਲੋਕਾਂ ਦੇ। ਤੇ ਆਓ ਆਪਾਂ ਅੱਗੇ ਚੱਲਦੇ ਆਂ, ਪਾਣੀ ਦਾ ਮਾਹੌਲ ਵੇਖਦੇ ਆਂ, ਲੋਕਾਂ ਨਾਲ ਗੱਲਬਾਤ ਕਰਦੇ ਆਂ।
ਹਾਂਜੀ ਦੋਸਤੋ, ਜਦੋਂ ਅਸੀਂ ਰਮਦਾਸ ਸ਼ਹਿਰ ਦੇ ਵਿੱਚ ਗਏ ਤਾਂ ਰਮਦਾਸ ਸ਼ਹਿਰ ਰਮਦਾਸ ਸ਼ਹਿਰ ਨਹੀਂ ਸੀ ਲੱਗ ਰਿਹਾ। ਐਦਾਂ ਲੱਗ ਰਿਹਾ ਸੀ ਕਿ ਜੇ ਕਿ ਪਾਣੀ ਦਾ ਸਾਰੇ ਬੰਨੇ ਬਹੁਤ ਜ਼ਿਆਦਾ ਕਹਿਰ ਜਿਹੜਾ ਉਹ ਛਾ ਗਿਆ ਸੀਗਾ। ਲੋਕੀ ਘਰਾਂ ਤੋਂ ਬੇਘਰ ਹੋ ਗਏ ਸੀਗੇ ਤੇ ਪਾਣੀ ਜਿਹੜਾ ਠਾਠਾਂ ਮਾਰਦਾ ਮਾਰਦਾ ਜਿਹੜਾ ਲੋਕਾਂ ਦੇ ਘਰਾਂ ਤੱਕ ਜਿਹੜਾ ਪਾਣੀ ਚੜ੍ਹ ਗਿਆ ਸੀਗਾ। ਸੜਕਾਂ ਦੇ ਉੱਤੇ ਬਹੁਤ ਜ਼ਿਆਦਾ ਪਾਣੀ, ਲੋਕ ਸਮਾਨ ਆਪਣੇ ਘਰਾਂ ਤੋਂ ਲੱਦਦੇ ਵੇਖ ਕੇ ਦੋਸਤੋ ਮਨ ਨੂੰ ਬਹੁਤ ਹੀ ਜ਼ਿਆਦਾ ਦੁੱਖ ਹੋਇਆ। ਐਦਾਂ ਲੱਗਿਆ ਕਿ ਕਿਸੇ ਚੀਜ਼ ਨੇ ਜਿੱਦਾਂ ਮਨ ਨੂੰ ਝੰਜੋੜ ਕੇ ਰੱਖ ਦਿੱਤਾ ਹੋਵੇ। ਮੈਂ ਵੇਖਿਆ ਕਿ ਲੋਕ ਪਾਣੀ ਤੋਂ ਹੀ ਡਰਦੇ, ਤਰਸਦੇ ਲੋਕ ਆਪਣੇ ਘਰਾਂ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕੀ ਵੇਖਦੇ ਆ ਕਿ ਸਾਰੇ ਬੰਨੇ ਹੀ ਲੋਕ ਜਿਹੜਾ ਵਾ ਪਾਣੀ ਨੂੰ ਵੇਖ ਵੇਖ ਕੇ ਬਿਲਕੁਲ ਹੀ ਸਹਿਮੇ ਪਏ ਸੀਗੇ। ਤਾਂ ਇਹ ਮੰਜ਼ਰ ਵੇਖ ਕੇ, ਇਹ ਜਿਹੜਾ ਹਾਦਸਾ ਵੇਖ ਕੇ ਦੋਸਤੋ ਮਨ ਨੂੰ ਬਹੁਤ ਹੀ ਜ਼ਿਆਦਾ ਜਿਹੜਾ ਦੁੱਖ ਲੱਗ ਰਿਹਾ ਸੀਗਾ।
ਹਾਂਜੀ ਦੋਸਤੋ, ਲੋਕਾਂ ਦੇ ਵਿੱਚ ਜਿਹੜਾ ਡਰ ਦਾ ਬਹੁਤ ਜ਼ਿਆਦਾ ਮਾਹੌਲ ਆ। ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਪਾਣੀ ਜਿਹੜਾ ਵਾ ਲਗਾਤਾਰ ਥੋੜ੍ਹਾ ਥੋੜ੍ਹਾ, ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਚੜ੍ਹਦਾ ਹੀ ਜਾ ਰਿਹਾ ਵਾ, ਪਰ ਲੋਕਾਂ ਦੇ ਵਿੱਚ ਡਰ ਦਾ ਬਹੁਤ ਜ਼ਿਆਦਾ ਮਾਹੌਲ ਵਾ ਤੇ ਲੋਕ ਇਧਰੋਂ ਪਾਰੋਂ ਆ ਰਹੇ ਆ ਤੇ ਪੁੱਛਦੇ ਉਹਨਾਂ ਨਾਲ ਗੱਲਬਾਤ। ਭਾਜੀ, ਕੀ ਹਾਲ ਜੀ?
ਹਾਂਜੀ, ਠੀਕ ਠਾਕ।
ਇੱਧਰ ਦਾ ਕੀ ਮਾਹੌਲ ਚਾਲ ਆ?
ਇੱਧਰ ਭਾਜੀ ਬਹੁਤ ਜ਼ਿਆਦਾ ਪਾਣੀ ਹੈ।
ਬਹੁਤ ਜ਼ਿਆਦਾ ਪਾਣੀ ਆ?
ਹਾਂਜੀ।
ਮੈਂ ਵੇਖ ਰਿਹਾ ਵੀ ਉਹ ਪਿੱਛੇ ਲੋਕ ਘਰਾਂ ਤੋਂ ਬਾਹਰ ਨਿਕਲ ਕੇ ਛੱਤਾਂ ਤੇ ਚੜ੍ਹਨ ਡਏ ਵਾ।
ਹਾਂਜੀ, ਹਾਂਜੀ।
ਅੱਛਾ।
ਲੋਕਾਂ ਦੇ ਡੰਗਰ ਡੁੰਗਰ ਬੜਾ ਰੁੜ੍ਹ ਕੇ ਆਉਂਦੇ ਨੇ।
ਅੱਛਾ, ਲੋਕਾਂ ਦੇ ਡੰਗਰ ਪਿੱਛੋਂ ਰੁੜ੍ਹ ਕੇ ਆ ਰਹੇ ਨੇ?
ਹਾਂਜੀ, ਹਾਂਜੀ।
ਅੱਛਾ, ਤੇ ਇੱਥੋਂ ਦੇ ਜਿਹੜੇ ਪਿੰਡ ਦੇ ਲੋਕ ਨੇ, ਉਹ ਆਪਣੇ ਡੰਗਰ ਵੱਛਾ ਦੂਰ ਨੇੜੇ ਕਿਤੇ ਪਹੁੰਚਾ ਰਹੇ ਆ?
ਹਾਂਜੀ, ਹਾਂਜੀ।
ਹਾਂਜੀ।
ਕੋਸ਼ਿਸ਼
ਫਿਰ ਰਮਦਾਸ ਤੇ ਇਸ ਵੇਲੇ ਜਿਹੜਾ ਡਰ ਦਾ ਮਾਹੌਲ ਵਾ।
ਹਾਂਜੀ, ਹਾਂਜੀ। ਕੋਸ਼ਿਸ਼ ਪੂਰਾ ਜੀ।
ਹਾਂਜੀ ਜੀ, ਇੱਧਰ ਆਇਓ ਜੀ ਤੁਸੀਂ। ਹਾਂਜੀ ਜੀ। ਦੋਸਤੋ, ਸਾਡੇ ਨਾਲ ਜਥੇਦਾਰ ਸਾਹਿਬ ਨੇ, ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਇਸ ਵੇਲੇ ਪੂਰਾ ਜ਼ੋਰ ਹੈ ਪਾਣੀ ਦਾ।
ਹਾਂਜੀ।
ਹਾਂਜੀ। ਤਿੰਨਾਂ ਚੌਂ ਥਾਵਾਂ ਤੋਂ ਧੁੱਸੀ ਟੁੱਟ ਗਈ ਆ।
ਇੱਧਰ ਪਾਣੀ ਆ ਗਿਆ ਵਾ?
ਇਹ ਰਮਦਾਸ ਚ ਪ੍ਰਵੇਸ਼ ਕਰ ਗਿਆ।
ਅੱਛਾ ਜੀ।
ਹਾਂਜੀ।
ਠੀਕ ਆ। ਤੇ ਮੈਂ ਵੇਖ ਰਿਹਾ ਕਿ ਲੋਕ ਜਿਹੜੇ ਆ ਸਮਾਨ ਲੈ ਕੇ ਤੇ ਉੱਪਰ
ਸਮਾਨ ਗਾਂਹ ਪਿਛਾਂਹ ਕਰਨ ਡਏ ਨੇ, ਡੰਗਰ ਵੱਛਾ ਗਾਂਹ ਪਿਛਾਂਹ ਕਰਨ ਡਏ ਨੇ।
ਹਾਂਜੀ, ਹਾਂਜੀ।
ਹਾਂਜੀ, ਤੇ ਬੜਾ ਬੁਰਾ ਹਾਲ ਆ।
ਅੱਛਾ ਜੀ।
ਤੇ ਵੇਖੋ ਮਹਾਰਾਜ ਕੀ ਕਿਰਪਾ ਕਰਦੇ। ਹੁਣ ਧਰਮਾ ਉੱਥੋਂ ਸਿੰਘਪੁਰੋਂ ਵੇਖ ਕੇ ਆਏ ਆ, ਉੱਥੋਂ ਵੀ ਪਾਣੀ ਦੋ ਤਿੰਨਾਂ ਥਾਵਾਂ ਤੋਂ ਟੁੱਟ ਗਿਆ ਐ ਨੂੰ ਧੁੱਸੀ ਦਾ।
ਅੱਛਾ ਜੀ। ਹਾਂਜੀ। ਯਾਨੀ ਕਿ ਧੁੱਸੀ ਟੁੱਟ ਚੁੱਕੀ ਆ?
ਧੁੱਸੀ ਟੁੱਟ ਚੁੱਕੀ ਆ। ਅੱਗੇ ਪਾਣੀ ਇੱਧਰ ਨੂੰ ਜਾਂਦਾ ਸੀ ਤੇ ਹੁਣ ਪਾਣੀ ਇੱਧਰ ਨੂੰ ਜਾਣ ਡਿਆ, ਇੰਨਾ ਪਾਣੀ ਦਾ ਜ਼ੋਰ ਆ।
ਜ਼ੋਰ ਆ ਪਾਣੀ ਦਾ। ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਜੋ ਕਿ ਲੋਕ ਕਹਿ ਰਹੇ ਆ ਕਿ ਪਾਣੀ ਦਾ ਬਹੁਤ ਜ਼ਿਆਦਾ ਜ਼ੋਰ ਵਾ। ਤੁਸੀਂ ਮੇਰੇ ਪਿੱਛੇ ਵੇਖੋਗੇ, ਉਹ ਜਿਹੜੇ ਸਾਹਮਣੇ ਘਰ ਦਿਸ ਰਹੇ ਨੇ, ਉਹਨਾਂ ਸਾਰਿਆਂ ਹੀ ਘਰਾਂ ਦੇ ਵਿੱਚ ਜਿਹੜਾ ਇੱਕ ਡਰ ਦਾ ਮਾਹੌਲ ਆ, ਇੱਕ ਦਹਿਸ਼ਤ ਦਾ ਮਾਹੌਲ ਵਾ, ਕਿਉਂਕਿ ਜਿਹੜਾ ਪਾਣੀ ਦੀ ਮਾਰ ਵਾ, ਲੋਕਾਂ ਦੇ ਘਰ ਬਰਬਾਦ ਕਰ ਦਿੰਦੇ ਆ, ਫਸਲਾਂ ਬਰਬਾਦ ਕਰ ਦਿੰਦੀਆਂ ਨੇ। ਉਹ ਫਸਲਾਂ ਜੱਟਾਂ ਜ਼ਿਮੀਂਦਾਰਾਂ ਦੇ ਜਿਹੜੀਆਂ ਪੁੱਤਾਂ ਵਾਂਗ ਪਾਲੀਆਂ ਨੇ, ਬਹੁਤ ਦਵਾਈਆਂ ਮਹਿੰਗੀਆਂ ਪਾ ਪਾ ਕੇ ਜਿਹੜੀਆਂ ਫਸਲਾਂ ਪਾਲੀਆਂ, ਤੇ ਤੁਸੀਂ ਵੇਖ ਰਹੇ ਕਿ ਪਿੱਛੇ ਬਹੁਤ ਜ਼ਿਆਦਾ ਕੰਮ ਖਰਾਬ ਆ। ਤੇ ਆਓ ਆਪਾਂ ਥੋੜ੍ਹਾ ਅੱਗੇ ਚੱਲਦੇ ਹਾਂ, ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਜੀ ਦੋਸਤੋ, ਅਸੀਂ ਰਮਦਾਸ ਦੇ ਵਿੱਚ ਖੜ੍ਹੇ ਹਾਂ, ਉਸ ਜਗ੍ਹਾ ਤੇ ਖੜ੍ਹੇ ਹਾਂ। ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਇੱਧਰ ਕਹਿੰਦੇ ਆ ਕਿ ਜਿਹੜਾ ਨਹਿਰ ਦਰਿਆ ਦਾ ਬੰਨ੍ਹ ਉਹ ਵੀ ਟੁੱਟ ਗਿਆ ਵਾ ਤੇ ਜਿਹੜਾ ਨਹਿਰ ਦਾ ਬੰਨ੍ਹ ਆ ਉਹ ਵੀ ਟੁੱਟ ਗਿਆ ਵਾ। ਉਹ ਨਹਿਰ ਦਾ ਤੇ ਦਰਿਆ ਦਾ ਪਾਣੀ ਜਿਹੜਾ ਬਹੁਤ ਹੀ ਜ਼ੋਰਾਂ ਨਾਲ ਟੁੱਟ ਕੇ ਆ ਰਿਹਾ ਤੇ ਕਹਿੰਦੇ ਕਿ ਥੋੜ੍ਹੇ ਹੀ ਸਮੇਂ ਦੇ ਵਿੱਚ, ਥੋੜ੍ਹੇ ਘੰਟਿਆਂ ਦੇ ਵਿੱਚ ਇਹ ਜਿਹੜਾ ਪਾਣੀ ਆ, ਇਸ ਜਿਹੜਾ ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਘਰ, ਇਸ ਘਰ ਨੂੰ ਜਿਹੜਾ ਪਾਣੀ ਮਾਰ ਕਰ ਰਿਹਾ ਵਾ। ਔਰ ਬਾਕੀ ਤੁਸੀਂ ਇਹ ਮੇਰੇ ਪਿੱਛੇ ਵੇਖੋ ਕਿ ਸਾਰੇ ਹੀ ਘਰਾਂ ਨੂੰ ਡਰ ਵਾ ਕਿ ਇਹ ਵੇਖੋ ਥੋੜ੍ਹਾ ਥੋੜ੍ਹਾ ਪਾਣੀ, ਜਿਹੜਾ ਸਾਰਾ ਪਾਣੀ ਵਾ ਇਹ ਉੱਧਰ ਘਰਾਂ ਨੂੰ ਮਾਰ ਕਰ ਰਿਹਾ। ਸਾਰੇ ਹੀ ਘਰ ਜਿਹੜੇ ਆ ਇੱਕ ਡਰ ਦਾ ਮਾਹੌਲ ਬਣਿਆ ਵਾ ਤੇ ਆਪਣੀਆਂ ਛੱਤਾਂ ਤੇ ਚੜ੍ਹ ਕੇ ਤੇ ਵੇਖ ਰਹੇ ਆ। ਤੇ ਆਓ ਦੋਸਤੋ, ਆਪਾਂ ਇੱਧਰ ਜਾਂਦੇ ਆਂ, ਥੋੜ੍ਹਾ ਤੁਹਾਨੂੰ ਵਿਖਾਉਂਦੇ ਆਂ।
ਹਾਂਜੀ ਦੋਸਤੋ, ਪਾਣੀ ਦਾ ਵਹਾਅ ਜਿਹੜਾ ਵਾ ਬਹੁਤ ਹੀ ਤੇਜ਼ ਆ। ਤੁਸੀਂ ਮੇਰੇ ਥੱਲੇ ਵੇਖ ਰਹੇ ਜੋ ਕਿ ਪਾਣੀ ਜਿਹੜਾ ਵਾ ਬੜੀ ਤੇਜ਼ੀ ਦੇ ਨਾਲ ਜਿਹੜਾ ਵਾ ਇੱਥੋਂ ਆ ਰਿਹਾ ਵਾ। ਤੇ ਇੱਧਰ ਵੇਖੋ ਕਿ ਇੱਧਰ ਹੈਗੀ ਆ ਉਹ ਡੰਗਰਾਂ ਦੀ ਖੁਰਲੀ, ਜਿੱਥੇ ਡੰਗਰ ਬੰਨ੍ਹੇ ਸੀ। ਪਰ ਕਹਿੰਦੇ ਆ ਕਿ ਥੋੜ੍ਹਾ ਹੀ ਸਮਾਂ ਪਹਿਲਾਂ ਇੱਥੋਂ ਜਿਹੜੇ ਆ ਡੰਗਰ ਖੋਲ੍ਹ ਕੇ ਤੇ ਕਹਿੰਦੇ ਆ ਦੂਰ ਨੇੜੇ ਰਿਸ਼ਤੇਦਾਰਾਂ ਦੇ ਘਰਾਂ ਦੇ ਵਿੱਚ ਪਹੁੰਚਾਏ ਗਏ ਨੇ। ਔਰ ਤੁਸੀਂ ਮੇਰੇ ਪਿੱਛੇ ਵੇਖੋ ਕਿ ਪਾਣੀ ਨੇ ਇਹ ਜਿਹੜਾ ਬਿਲਕੁਲ ਹੀ ਇਸ ਘਰ ਨੂੰ ਜਿਹੜਾ ਪਾਣੀ ਚੜ੍ਹਦਾ ਜਾਂਦਾ ਵਾ ਤੇ ਉਸ ਘਰ ਤੇ ਜਿਹੜਾ ਪਾਣੀ ਮਾਰ ਕਰਦਾ ਜਾਂਦਾ ਵਾ। ਤੇ ਥੋੜ੍ਹਾ ਤੁਸੀਂ ਇਹ ਕੈਮਰੇ ਨਾਲ ਵਿਖਾ ਦਿਓ, ਕਿਉਂਕਿ ਪਾਣੀ ਇਹ ਜਿਹੜਾ ਬਹੁਤ ਜ਼ਿਆਦਾ ਤੇਜ਼ ਹੈ ਤਾਂ ਆਪਾਂ ਥੋੜ੍ਹਾ ਅੱਗੇ ਨਹੀਂ ਜਾ ਸਕਦੇ, ਕਿਉਂਕਿ ਉੱਥੇ ਇੱਕ ਪਾਣੀ ਦੇ ਨਾਲ ਜਿਹੜਾ ਵਾ ਘੌਰ ਪੈ ਗਿਆ, ਥੱਲੇ ਡੁੰਮ ਜਿਹਾ ਬਣ ਗਿਆ ਵਾ। ਤੇ ਥੋੜ੍ਹਾ ਦੂਰੋਂ ਦੂਰੋਂ ਤੁਸੀਂ ਵਿਖਾ ਦਿਓ। ਹਾਂਜੀ ਦੋਸਤੋ, ਇਹ ਆ ਉਹ ਵੀਰ ਜਿਨ੍ਹਾਂ ਦਾ ਮਤਲਬ ਕਿ ਇਹ ਡੇਰਾ ਵਾ। ਤੁਸੀਂ ਵੇਖ ਰਹੇ ਜੋ ਕਿ ਥੋੜ੍ਹਾ ਜਿਹੜੀ ਕਹਿੰਦੇ ਕਿ ਪਹਿਲਾਂ ਅਸੀਂ ਡੰਗਰ ਤੇ ਆਪਣਾ ਜਿਹੜਾ ਸਮਾਨ ਥੋੜ੍ਹਾ ਬਹੁਤਾ ਗਾਂਹ ਪਿਛਾਂਹ ਕੀਤਾ। ਕਰਦੇ ਉਹਨਾਂ ਨਾਲ ਗੱਲਬਾਤ।
ਹਾਂਜੀ ਵੀਰ ਜੀ, ਬਸ ਸਭ ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਤੇ ਅੱਛਾ, ਤੁਸੀਂ ਮੈਨੂੰ ਇਹ ਦੱਸੋ, ਹੁਣ ਕਿੰਨਾ ਕੁ ਡਰ ਦਾ ਮਾਹੌਲ ਬਣਿਆ, ਕਿਉਂਕਿ ਪਾਣੀ ਤੇ ਬਹੁਤ ਜ਼ਿਆਦਾ ਚੜ੍ਹਦਾ ਜਾਣ ਡਿਆ ਵਾ।
ਡਰ ਦਾ ਮਾਹੌਲ ਵੀਰ ਜੀ ਬਹੁਤ ਜ਼ਿਆਦਾ ਵਾ, ਤੁਹਾਡੇ ਸਾਹਮਣੇ ਵੀ ਮਿੱਟੀ ਰੁੜ੍ਹ ਜਾਣ ਡਈ, ਪਾਣੀ ਜ਼ਿਆਦਾ ਚੜ੍ਹੀ ਜਾਣ ਡਿਆ ਵਾ।
ਕਿਉਂਕਿ ਪਾਣੀ ਤੇ ਮੈਂ ਵੇਖ ਰਿਹਾ ਕਿ ਘਰ ਨੂੰ ਮਾਰ ਕਰ ਰਿਹਾ ਵਾ ਪਾਣੀ ਤੇ।
ਸਿਰਫ 1 ਫੁੱਟ ਰਹਿ ਗਿਆ ਬਸ ਭਾਈ ਘਰ ਨੂੰ
ਤੇ ਹੁਣ ਜਿਹੜਾ ਤੁਹਾਡੇ ਘਰਾਂ ਦਾ ਸਮਾਨ ਇੰਨੀ ਮਿਹਨਤਾਂ ਨਾਲ, ਇੰਨੀ ਮਤਲਬ ਕਿ ਮਿਹਨਤ ਦੇ ਨਾਲ ਘਰ ਦਾ ਸਮਾਨ ਬਣਾਇਆ, ਉਹ ਕਿੱਥੇ ਹੋਣਾ?
ਵੀਰ ਜੀ, ਉਹ ਤੇ ਅੰਦਰ ਹੀ ਆ, ਬਾਕੀ ਬਸ ਆਪਣੇ ਮਾਲ ਡੰਗਰ ਹੀ ਬਾਹਰ ਕੱਢਿਆ ਵਾ।
ਮਾਲ ਡੰਗਰ ਹੀ ਬਾਹਰ ਕੱਢਿਆ, ਬਾਕੀ ਸਾਰਾ ਸਮਾਨ ਅੰਦਰ ਵਾ?
ਬਾਕੀ ਸਾਰਾ ਸਮਾਨ ਅੰਦਰ ਹੀ।
ਤੇ ਛੱਤਾਂ ਤੇ ਚੜ੍ਹਾਇਆ ਕੋਈ ਸਮਾਨ?
ਨਹੀਂ ਵੀਰ ਜੀ, ਛੱਤਾਂ ਤੇ ਨਹੀਂ। ਛੱਤਾਂ ਦੇ ਵੀਰ ਜੀ ਕੀ ਕਰਨਾ ਜਦੋਂ ਰਿਹਾ ਹੀ ਕੱਖ ਨਹੀਂ ਥੱਲੇ।
ਹਾਂ, ਇਹ ਵੀ ਹੋ ਸਕਦਾ ਬਾਰਿਸ਼ ਪੈ ਜੇ, ਮੀਂਹ ਪੈ ਜੇ ਤਾਂ ਉਹਦਾ ਸਮਾਨ ਗਰਕ ਹੋ ਜਾਣਾ ਵਾ।
ਛੱਤਾਂ ਦਾ ਵੀਰ ਜੀ ਨਾ ਥੱਲੇ ਵੀ ਪਹਿਲਾਂ ਤੋੜ ਕੇ ਸੁੱਟ ਦੇਣਾ ਉਹਨਾਂ ਦੇ। ਹਾਂਜੀ। ਜਿੰਨਾ ਪਾਣੀ ਫਲੋ ਚ ਆਉਣ ਡਿਆ ਵਾ, ਇਹਨੇ ਤੇ ਮਤਲਬ ਕਿ ਰੋੜ੍ਹ ਕੇ ਲੈ ਜਾਣਾ ਸਾਰਾ ਕੁਝ ਹੀ।
ਠੀਕ ਹੈ, ਇੱਧਰੋਂ ਹੁਣ ਕਹਿੰਦੇ ਆ ਕਿ ਉਹ ਨਹਿਰ ਵੀ ਟੁੱਟ ਗਈ ਆ।
ਹਾਂਜੀ ਵੀਰ ਜੀ, ਆਹ ਕੋਟ ਤੋਂ ਨਹਿਰ ਟੁੱਟੀ ਆ।
ਕੋਟ ਤੋਂ ਨਹਿਰ ਟੁੱਟ ਗਈ ਤੇ ਉਹ ਤੇ ਬਹੁਤ ਜ਼ਿਆਦਾ ਔਖਾ ਹੋ ਜਾਣਾ ਫਿਰ।
ਹਾਂਜੀ ਵੀਰ ਜੀ।
ਹਨਾ?
ਅਜੇ ਪਿੱਛੋਂ ਕਹਿੰਦੇ ਪਏ ਵੀ 2 ਫੁੱਟ ਹੋਰ ਪਾਣੀ ਵਧਣ ਡਿਆ ਵਾ।
ਅੱਛਾ, ਪਾਣੀ ਵਧਦਾ ਹੀ ਜਾਂਦਾ ਵਾ।
ਹਾਂਜੀ, ਵਧਦਾ ਜਾ ਰਿਹਾ।
ਦੋਸਤੋ, ਇਹਨਾਂ ਕਿਸਾਨਾਂ ਦਾ, ਇਹਨਾਂ ਦਾ ਰੱਬ ਰਾਖਾ ਵਾ, ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਕਿ ਜੇ ਜੰਗ ਲੱਗਦੀ ਆ ਤੇ ਤਾਂ ਇਹਨਾਂ ਨੂੰ ਭਾਜੜਾਂ ਪੈ ਜਾਂਦੀਆਂ, ਜੇ ਕਦੀ ਬਾਰਿਸ਼ਾਂ ਤੇਜ਼ ਹੋ ਕੇ ਹੜ੍ਹਾਂ ਦਾ ਸਬੱਬ ਬਣ ਜਾਂਦਾ ਤੇ ਤਾਂ ਇਹਨਾਂ ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ। ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਜੋ ਕਿ ਡੰਗਰ, ਇਹਨਾਂ ਨੇ ਡੰਗਰ ਵੱਛਾ ਜਿਹੜਾ ਸੀ ਗਾਂਹ ਪਿਛਾਂਹ ਕੀਤਾ ਵਾ, ਇਸੇ ਵੀਰ ਦਾ ਘਰ ਵਾ। ਤੇ ਹੁਣ ਵੀ ਮੈਂ ਵੇਖ ਰਿਹਾ ਸੀ ਕਿ ਪਹਿਲਾਂ ਮੈਂ ਤੁਹਾਨੂੰ ਇੱਧਰ ਦੀ ਵੀਡੀਓ ਵਿਖਾਈ, ਫਿਰ ਮੈਂ ਵੇਖਿਆ ਕਿ ਭਾਜੀ ਹੋਣੀ ਇੱਧਰੋਂ ਬਹੁਤ ਤੇਜ਼ੀ ਨਾਲ ਭੱਜੇ ਆ ਰਹੇ ਆ ਤੇ ਮੈਂ ਇਹਨਾਂ ਨਾਲ ਗੱਲਬਾਤ ਕਰਨ ਡਿਆ ਤੇ ਗੱਲ ਕਰਕੇ ਭਾਜੀ ਮਨ ਨੂੰ ਚਲੋ ਦੁੱਖ ਤਾਂ ਹੁੰਦਾ ਵਾ, ਕਿਉਂਕਿ ਪ੍ਰਮਾਤਮਾ ਇਹੋ ਜਿਹੀ ਮੁਸੀਬਤ ਕਿਸੇ ਤੇ ਵੀ ਨਾ ਪਾਵੇ। ਤੇ ਆਓ ਦੋਸਤੋ, ਅੱਗੇ ਚੱਲਦੇ ਆਂ, ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆਂ। ਹਾਂਜੀ ਦੋਸਤੋ, ਇਹ ਰਮਦਾਸ ਦਾ ਉਹ ਰੋਡ ਆ, ਹਾਈਵੇ ਰੋਡ ਆ। ਤੁਸੀਂ ਵੇਖ ਰਹੇ ਜੋ ਕਿ ਪਿੱਛੋਂ ਡੇਰਾ ਬਾਬਾ ਨਾਨਕ ਤੋਂ ਕੋਰੀਡੋਰ ਤੋਂ ਇਹ ਜਿਹੜਾ ਰੋਡ ਵਾ ਚੱਲ ਕੇ ਆ ਰਿਹਾ ਵਾ, ਪਰ ਲੋਕਾਂ ਦੇ ਵਿੱਚ ਬਿਲਕੁਲ ਡਰ ਦਾ ਮਾਹੌਲ ਵਾ, ਕਿਉਂਕਿ ਇੱਥੋਂ ਡੇਰਾ ਬਾਬਾ ਨਾਨਕ ਕਿੰਨਾ ਪੈ ਜਾਂਦਾ ਭਾਜੀ?
15 ਕਿਲੋਮੀਟਰ ਡੇਰਾ ਬਾਬਾ ਨਾਨਕ ਜਿਹੜਾ ਕੋਰੀਡੋਰ ਵਾ, ਤੇ ਉੱਥੋਂ ਤੁਸੀਂ ਵੇਖ ਰਹੇ ਜੋ ਕਿ ਪਾਣੀ ਉੱਧਰ ਬਹੁਤ ਹੀ ਜ਼ਿਆਦਾ ਵਾ, ਦੁਨੀਆ ਬਹੁਤ ਹੀ ਤੇਜ਼ੀ ਦੇ ਨਾਲ ਆ ਰਹੀ ਆ। ਇਹ ਰਮਦਾਸ ਅੱਡਾ ਵਾ ਤੇ ਰਮਦਾਸ ਅੱਡੇ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਆ ਗਿਆ। ਤੁਸੀਂ ਇੱਧਰ ਵੇਖੋ ਕਿ ਸਭ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਆ ਤੇ ਸਾਹਮਣੇ ਜਿਹੜਾ ਪਾਣੀ ਬਹੁਤ ਹੀ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਵਧਦਾ ਜਾਂਦਾ ਵਾ। ਪਲ ਪਲ ਤੇ ਪਾਣੀ, ਸੈਕਿੰਡ ਸੈਕਿੰਡ ਤੇ ਪਾਣੀ, ਪਲ ਪਲ ਤੇ ਜਿਹੜਾ ਪਾਣੀ ਬਹੁਤ ਹੀ ਜ਼ਿਆਦਾ ਵਧਦਾ ਜਾ ਰਿਹਾ ਵਾ। ਭਾਜੀ, ਕਿਹੜੀ ਜਗ੍ਹਾ ਤੋਂ ਆ ਰਹੇ ਜੇ?
ਸਿਆਲਕੋਟ ਤੋਂ ਬੰਦੇ ਕੱਢ ਕੇ ਲੈ ਕੇ ਆਏ ਜੀ।
ਸਿਆਲਕੋਟ ਤੋਂ ਬੰਦੇ ਕੱਢ ਕੇ ਲੈ ਕੇ ਆਏ ਜੀ?
ਹਾਂਜੀ।
ਅੱਛਾ, ਤੇ ਕੀ ਉੱਧਰ ਮਾਹੌਲ ਚਾਲ ਆ ਪਾਣੀ ਦਾ?
ਉੱਧਰ ਤਾਂ ਬਹੁਤ ਆ, ਟਰੈਕਟਰ ਉੱਤੋਂ ਤੱਕ ਪਾਣੀ ਜਾਣ ਡਿਆ ਟਰੈਕਟਰ ਤੇ, ਬਹੁਤ ਪਾਣੀ ਦਾ ਮੰਦਾ ਹਾਲ।
ਯਾਨੀ ਕਿ ਟਰੈਕਟਰ ਡੁੱਬਣ ਡਿਆ ਪਾਣੀ
ਸਾਰੇ ਅਗਲੇ ਟਾਇਰ ਸਾਰੇ ਡੁੱਬ ਕੇ ਆਉਣ ਡਏ ਟਰੈਕਟਰ।
ਅੱਛਾ।
ਹਾਂਜੀ, ਬਹੁਤ ਮੰਦਾ ਹਾਲ ਆ, ਮਗਰੋਂ ਕੱਢ ਕੇ ਲੈ ਕੇ ਆਏ।
ਲੋਕਾਂ ਦਾ ਕੀ ਮਾਹੌਲ ਚਾਲ ਉੱਧਰ ਤੇ ਬਹੁਤ ਜ਼ਿਆਦਾ?
ਬਹੁਤ ਨੁਕਸਾਨ ਹੋਣ ਡਿਆ ਉੱਧਰ, ਬਹੁਤ ਮੰਦਾ ਹਾਲ ਆ।
ਤੁਸੀਂ ਵੇਖੋ ਕਿ ਰਮਦਾਸ ਅੱਡੇ 'ਚ ਇੰਨਾ ਪਾਣੀ ਆ ਗਿਆ ਤੇ ਪਿੱਛੇ ਕੀ ਮਾਹੌਲ ਹੋਏਗਾ?
ਪਿੱਛੇ ਇਹਨਾਂ ਵੀ ਜ਼ਿਆਦਾ, ਪਿੱਛੇ ਤਾਂ ਬਹੁਤ 4-4 ਫੁੱਟ ਪਾਣੀ, 4.5-4 ਫੁੱਟ ਚ ਪਾਣੀ ਚੜ੍ਹ ਗਿਆ।
ਅੱਛਾ ਜੀ।
ਤੇ ਘਰਾਂ ਵਾਲਿਆਂ ਦਾ ਮੰਦਾ ਹਾਲ ਆ, ਡੰਗਰ ਟਰੈਕਟਰ ਮਗਰ ਪਾ ਪਾ ਕੇ ਡੰਗਰ ਕੱਢ ਕੇ ਲਿਆਉਂਦੇ ਆ।
ਅੱਛਾ।
ਬਹੁਤ ਮੰਦਾ ਹਾਲ ਆ।
ਹਾਂਜੀ ਦੋਸਤੋ, 1-1, 2-2 ਮਿੰਟ ਦੇ ਵਿੱਚ ਜਿਹੜਾ ਵਾ ਪਾਣੀ ਕਿਤੇ ਦਾ ਕਿਤੇ ਹੁੰਦਾ ਜਾਣ ਡਿਆ ਵਾ, ਪਾਣੀ ਬਹੁਤ ਜ਼ਿਆਦਾ ਵਧਦਾ ਜਾਣ ਡਿਆ ਵਾ। ਤੁਸੀਂ ਵੇਖ ਰਹੇ ਜੋ ਪਿੱਛੇ ਜਿਹੜੀ ਬੂਟੀ ਰੁੜ੍ਹ ਕੇ ਆਉਂਦੀ ਆ ਸਾਰੀ ਉੱਧਰ ਰਾਵੀ ਦਰਿਆ ਵਾਲੀ ਸਾਈਡ ਤੋਂ ਜਿਹੜਾ ਆ ਰਹੀ ਆ। ਔਰ ਦੁਨੀਆ ਦੇ ਵਿੱਚ ਡਰ ਦਾ ਮਾਹੌਲ ਇਹ ਜ਼ਿਆਦਾ ਬਣਿਆ ਵਾ ਕਿ ਬਹੁਤ ਹੀ ਜ਼ਿਆਦਾ ਜਿਹੜਾ ਵਾ ਪਾਣੀ ਵਧਦਾ ਜਾ ਰਿਹਾ ਵਾ। ਰਮਦਾਸ ਸ਼ਹਿਰ ਦੇ ਵਿੱਚ ਮੈਂ ਹੁਣੇ ਥੋੜ੍ਹੀ ਟਾਈਮ ਕਿਤੇ ਗੱਡੀ ਪਾਰਕ ਕੀਤੀ ਸੀ, ਪਰ ਮੈਂ ਭੱਜ ਕੇ ਉੱਥੋਂ ਜਾ ਕੇ ਆਪਣੀ ਗੱਡੀ ਸਾਈਡ ਤੇ ਕੀਤੀ ਆ, ਕਿਉਂਕਿ ਮੁੜ ਕੇ ਉੱਥੋਂ ਨਿਕਲਣੀ ਨਹੀਂ ਸੀ। ਪਾਣੀ ਬਹੁਤ ਜ਼ਿਆਦਾ ਤੇਜ਼ ਆ ਰਿਹਾ ਵਾ। ਤੁਸੀਂ ਮੇਰੇ ਪਿੱਛੇ ਵੇਖੋ ਕਿ ਪਾਣੀ ਪਲ ਪਲ ਤੇ ਜਿਹੜਾ ਵਧਦਾ ਹੀ ਜਾ ਰਿਹਾ ਵਾ। ਹਾਂਜੀ ਦੋਸਤੋ, ਮਸਾਂ ਹੀ ਆ ਜੇ 1-2 ਘੰਟਿਆਂ ਦੇ ਵਿੱਚ ਵਿੱਚ ਹੀ ਰਮਦਾਸ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਰਿਹਾ ਵਾ। ਔਰ ਪ੍ਰਮਾਤਮਾ ਕਰੇ, ਵਾਹਿਗੁਰੂ ਕਰੇ ਕਿ ਲੋਕਾਂ ਦੇ ਜਿਹੜਾ ਵਾ ਉਸ ਪ੍ਰਮਾਤਮਾ ਦਾ ਹੱਥ ਰਵੇ ਔਰ ਜਿਹੜਾ ਇਹ ਸੰਕਟ ਆਇਆ ਪੰਜਾਬੀਆਂ ਦੇ ਉੱਤੇ, ਥੋੜ੍ਹਾ ਪ੍ਰਮਾਤਮਾ ਇਸ ਸੰਕਟ ਨੂੰ ਥੋੜ੍ਹਾ ਦੂਰ ਹੀ ਰੱਖੇ, ਕਿਉਂਕਿ ਪੁੱਤਾਂ ਵਾਂਗ ਪਾਲੀਆਂ ਜਿਹੜੀਆਂ ਜ਼ਮੀਨਾਂ ਨੇ ਕਿਸਾਨਾਂ ਦੀਆਂ, ਉਹ ਖਰਾਬ ਹੋ ਰਹੀਆਂ ਨੇ। ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਵਾ। ਲੋਕਾਂ ਨੇ ਘਰ ਬਹੁਤ ਹੀ ਮਿਹਨਤਾਂ ਨਾਲ ਬਹੁਤ ਵੱਡੇ ਵੱਡੇ ਘਰ ਬਣਾਏ ਨੇ, ਉਹ ਸਾਰੇ ਹੀ ਘਰ ਜਿਹੜੇ ਆ ਬਰਬਾਦ ਹੁੰਦੇ ਨਜ਼ਰ ਆ ਰਹੇ ਨੇ। ਤੁਸੀਂ ਮੇਰੇ ਪਿੱਛੇ ਵੇਖੋ ਕਿ ਦੁਕਾਨਾਂ ਦੇ ਵਿੱਚ ਇਹ ਜਿਹੜਾ ਵਾ ਪਾਣੀ ਵੜਨਾ ਸ਼ੁਰੂ ਹੋ ਗਿਆ। ਇਹ ਰਮਦਾਸ ਦਾ ਮੇਨ ਅੱਡਾ ਵਾ, ਰਮਦਾਸ ਸ਼ਹਿਰ ਦਾ।
ਭਾਜੀ, ਇੱਧਰ ਪਾਣੀ ਚੜ੍ਹਦਾ ਹੀ ਜਾ ਰਿਹਾ ਵਾ। ਓਹੋ ਹੋ। ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਭੱਜ ਦੌੜ ਬਣੀ ਆ ਤੇ ਵੀਰ ਲੋਕਾਂ ਦੀ ਮਦਦ ਕਰਕੇ ਵੀ ਆ ਰਹੇ ਨੇ। ਲੋਕੀ ਜਿਹੜੇ ਪਾਣੀ ਦੇ ਵਿੱਚ ਫਸੇ ਨੇ, ਉਹਨਾਂ ਨੂੰ ਕੱਢ ਕੇ ਵੀ ਆ ਰਹੇ ਨੇ। ਕਰਦੇ ਉਹਨਾਂ ਨਾਲ ਗੱਲਬਾਤ। ਭਾਜੀ, ਕੀ ਹਾਲ ਜੋ? ਹਾਲ ਤਾਂ ਮਾੜੇ ਹੀ ਚੱਲਣ ਡਏ ਆ, ਪਰ ਕੀ ਕਰੀਏ?
ਬਹੁਤ ਮਾੜੇ ਨੇ ਜੀ।
ਕਿਉਂਕਿ ਅਸੀਂ ਉਹਨਾਂ ਗੁਰੂਆਂ ਦੇ ਬੱਚੇ ਆ ਜਿਨ੍ਹਾਂ ਤੇ ਸੰਕਟ ਆ ਵੀ ਗਿਆ ਤਾਂ ਉਹਨਾਂ ਨੇ ਪਰਵਾਹ ਨਹੀਂ ਕੀਤੀ।
ਬਿਲਕੁਲ, ਬਿਲਕੁਲ ਜੀ, ਅਸੀਂ ਗੁਰਦੁਆਰਾ ਸਾਹਿਬ ਵੀ ਅੰਦਰ ਹੋ ਕੇ ਆਏ ਆਂ ਜੀ, ਉੱਥੇ ਪਾਣੀ ਬਹੁਤ ਆ ਚੁੱਕਾ ਅੰਦਰ ਵੀ।
ਮੈਂ ਵੇਖ ਰਿਹਾ ਕਿ ਪਾਣੀ ਤੇ ਪਲ ਪਲ ਤੇ ਵਧਦਾ ਜਾ ਰਿਹਾ ਵਾ।
ਬਹੁਤ ਜ਼ਿਆਦਾ ਜੀ ਭਾਜੀ, ਇੱਕਦਮ ਪਾਣੀ ਨੇ ਬਹੁਤ ਜ਼ਿਆਦਾ ਰਫ਼ਤਾਰ ਫੜੀ।
ਅੱਗੋਂ ਕਿੱਧਰੋਂ ਆਏ ਜੇ?
ਅੱਗੋਂ ਅਸੀਂ ਭਾਈ ਸ਼ਾਮਪੁਰੇ ਤੋਂ ਆਏ ਜੀ।
ਅੱਛਾ, ਲੋਕਾਂ ਦੀ ਮਦਦ ਕਰਕੇ ਹੀ?
ਹਾਂਜੀ, ਹਾਂਜੀ, ਦੇਖਦੇ ਪਏ ਆਂ ਜੇ ਕਿਸੇ ਨੂੰ ਕੋਈ ਰਾਹਤ ਦੀ ਲੋੜ ਹੈ ਤਾਂ ਦਈਏ ਉਹਨਾਂ ਨੂੰ ਜ਼ਰੂਰ।
ਦੋਸਤੋ, ਵੇਖ ਲਓ, ਪੰਜਾਬੀਆਂ ਦੇ ਵਿੱਚ ਉਹ ਵਾਹਿਗੁਰੂ ਦਾ ਵਾਸ ਆ। ਮੁੰਡੇ ਕਹਿ ਰਹੇ ਆ ਕਿ ਅਸੀਂ ਉਚੇਚਾ ਘਰਾਂ ਦੇ ਵਿੱਚੋਂ ਨਿਕਲ ਕੇ ਤੇ ਜਿਹੜੇ ਬਾਰਡਰ ਤੇ ਬਿਲਕੁਲ ਦਰਿਆ ਦੇ ਲਾਗੇ ਬੈਠੇ ਆ, ਉਹਨਾਂ ਦੀ ਮਦਦ ਕਰਕੇ ਆਏ ਆ। ਆਪਣਾ ਪਿੰਡ ਕਿਹੜਾ ਵਾ?
ਆਪਣਾ ਨਗਰ ਹੈਗਾ ਜੀ ਹਰਸ਼ਾ ਛੀਨਾ, ਰਾਜਾ ਸਾਂਸੀ ਕੋਲ।
ਓਕੇ, ਓਕੇ, ਤੇ ਤੁਸੀਂ ਇਹ ਸਾਰਿਆਂ ਦੀ ਹੈਲਪ ਕਰਕੇ ਆਏ?
ਹਾਂਜੀ, ਸਵੇਰ ਦੇ ਆਏ ਆ ਜੀ ਉੱਥੋਂ ਹੀ। ਟਰਾਲੀਆਂ ਟਰੈਕਟਰ ਲੈ ਕੇ ਆਏ ਜੀ ਅਸੀਂ ਉੱਥੋਂ ਸਵੇਰ ਦੇ।
ਵੀਰ ਜੀ, ਸਾਡੇ ਵੀਰਾਂ ਨੇ, ਤੁਹਾਨੂੰ ਮੈਂ ਕੈਮਰੇ ਨਾਲ ਦਿਖਾਉਣਾ ਵਾ ਕਿ ਸਾਹਮਣੇ ਜਿਹੜੀਆਂ ਟਰਾਲੀਆਂ ਟਰੈਕਟਰ ਬਹੁਤ ਹੀ ਜ਼ਿਆਦੇ ਲੱਗੇ ਆ, ਵੀਰ ਸੇਵਾ ਤੇ ਆਏ ਆ ਕਿ ਜੇ ਕਿਸੇ ਨੂੰ ਮਦਦ ਦੀ ਲੋੜ ਆ, ਸਾਡੀਆਂ ਟਰਾਲੀਆਂ ਦੇ ਵਿੱਚ ਸਮਾਨ ਲੱਦੋ ਤਾਂ ਅਸੀਂ ਤੁਹਾਨੂੰ ਜਿਹੜਾ ਦੂਰ ਨੇੜੇ ਪਹੁੰਚਾ ਦਾਂਗੇ। ਇਹ ਸਾਡੇ ਪੰਜਾਬੀਆਂ ਦੀ ਸ਼ਾਨ ਆ, ਇਹ ਸਾਡੇ ਪੰਜਾਬੀਆਂ ਦਾ ਮਾਣ ਆ, ਕਿਉਂਕਿ ਕਿਸੇ ਨੂੰ ਵੀ ਦੁੱਖ ਸੁੱਖ ਹੋਵੇ, ਹਰ ਦੀ ਮਦਦ ਦੇ ਲਈ ਇੱਕ ਦੂਜੇ ਦੇ ਨਾਲ ਪਹੁੰਚ ਜਾਂਦੇ ਨੇ। ਵੀਰੇ, ਬਹੁਤ ਮਿਹਰਬਾਨੀ, ਧੰਨਵਾਦ, ਗੱਲ ਕਰਕੇ ਤੁਹਾਡੇ ਨਾਲ ਬਹੁਤ ਵਧੀਆ ਲੱਗਿਆ। ਹਾਂਜੀ ਦੋਸਤੋ, ਮੈਂ ਹੁਣੇ ਗੱਲ ਕੀਤੀ ਆ, ਸਾਡੇ ਪੰਜਾਬੀ ਵੀਰ ਜਿਹੜੇ ਆ ਟਰੈਕਟਰ ਟਰਾਲੀਆਂ ਲੈ ਕੇ ਤੇ ਇੱਧਰ ਪਿੰਡਾਂ ਦੇ ਵਿੱਚ ਜਿਹੜਾ ਵਾ ਘੁੰਮ ਰਹੇ। ਤੁਸੀਂ ਉੱਧਰ ਸਾਹਮਣੇ ਥੋੜ੍ਹਾ ਕੈਮਰਾ ਮਾਰੋ ਕਿ ਟਰਾਲੀਆਂ ਟਰੈਕਟਰ ਲੈ ਕੇ ਲੋਕਾਂ ਦਾ ਜਿਹੜਾ ਸਮਾਨ ਵਾ, ਲੋਕਾਂ ਦੇ ਡੰਗਰ ਵੱਛਾ, ਉਹਨਾਂ ਨੂੰ ਕੱਢਣ ਦੀ ਜਿਹੜਾ ਕੋਸ਼ਿਸ਼ ਕਰ ਰਹੇ ਆ। ਤੇ ਤੁਸੀਂ ਇੱਧਰ ਵੇਖੋ ਕਿ ਸਾਡੇ ਪੰਜਾਬ ਦੀ ਜਿਹੜੀ ਪੰਜਾਬ ਪੁਲਿਸ ਆ, ਉਹ ਵੀ, ਸਾਡਾ ਪ੍ਰਸ਼ਾਸਨ ਜਿਹੜਾ ਵਾ, ਉਹ ਵੀ ਲੋਕਾਂ ਦੀ ਹੈਲਪ ਵਾਸਤੇ ਅੱਗੇ ਆ ਰਿਹਾ। ਤੁਸੀਂ ਪਿੱਛੇ ਵੇਖੋਗੇ ਪਾਣੀ ਉੱਥੋਂ ਛੱਲ ਮਾਰਦਾ ਤੇ ਉਹ ਸਾਹਿਬ ਹੁਣਾਂ ਦੇ ਜਿਹੜੇ ਆ ਬੂਟ ਭਿੱਜ ਗਏ ਪਾਣੀ ਦੇ ਨਾਲ। ਉਹਨਾਂ ਨੂੰ ਵੀ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਆ ਚਿੰਤਾ ਲੱਗੀ, ਲੋਕਾਂ ਦੀ ਟੈਨਸ਼ਨ। ਕਰਦੇ ਉਹਨਾਂ ਨਾਲ ਗੱਲਬਾਤ। ਸਾਹਿਬ ਜੀ, ਫਿਰ ਹੁਣ ਇਹ ਕੀ ਇੱਧਰ ਦੇ ਇਲਾਕੇ ਦਾ ਮਾਹੌਲ ਚਾਲ ਆ?
ਜੀ, ਮਾਹੌਲ ਤਾਂ ਪਹਿਲੋਂ ਠੀਕ ਸੀ, ਪਰ ਪਾਣੀ ਜਿਹੜਾ ਚੜ੍ਹੀ ਜਾਣ ਡਿਆ ਪਾਣੀ।
ਹਾਂਜੀ, ਹਾਂਜੀ, ਮੈਂ ਵੇਖ ਰਿਹਾ ਕਿ ਪਾਣੀ ਵੇਖੋ ਪਲ ਪਲ ਤੇ ਜਿਹੜਾ ਪਾਣੀ ਆ ਰਿਹਾ ਵਾ, ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਲੋਕਾਂ ਦਾ।
ਪਹਿਲੋਂ ਘੱਟ ਸੀ, ਹੁਣ ਪਾਣੀ ਪਿੱਛੋਂ ਅਗਲੇ ਫੇਰ ਮਾਰ ਕਰਨ ਡਿਆ, ਬੜਾ ਪਾਣੀ ਆ ਗਿਆ।
ਜਿਹੜੀ ਆਪਣੀ ਆਰਮੀ ਬਾਰਡਰਾਂ ਦੇ ਉੱਤੇ ਤਾਇਨਾਤ ਆ, ਉਹਨਾਂ ਦਾ ਤੇ ਫਿਰ ਬਹੁਤ ਮੰਦਾ ਹਾਲ ਹੋ ਰਿਹਾ ਕਿਉਂਕਿ ਬਾਰਡਰਾਂ ਤੇ।
ਬਹੁਤ ਮੰਦੀ ਹਾਲਤ, ਉਹਨਾਂ ਦੀ ਮੰਦੀ ਹਾਲਤ।
ਹਾਂਜੀ, ਹਾਂਜੀ।
ਪਾਣੀ ਥੋੜ੍ਹਾ ਵੇਖਣ ਕਿਸੇ ਨੇ, ਪਾਣੀ ਵੇਖਣਾ ਨਹੀਂ।
ਇਹੋ ਜਿਹੇ ਮਾਹੌਲ ਦੇ ਵਿੱਚ ਉਹ ਬਾਰਡਰਾਂ ਦੀ ਜਿਹੜੀ ਆ ਰਾਖੀ ਕਰ ਰਹੇ ਆ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਸਰ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਿ ਤੁਸੀਂ ਲੋਕਾਂ ਦੀ ਹੈਲਪ ਵਾਸਤੇ ਤੁਸੀਂ ਅੱਗੇ ਖੜ੍ਹੇ ਜੋ, ਤੁਹਾਡਾ ਬਹੁਤ ਮਿਹਰਬਾਨੀ। ਔਰ ਤੁਸੀਂ ਦੋਸਤੋ ਵੇਖੇ, ਲੋਕਾਂ ਦੇ ਵਿੱਚ ਡਰ ਦਾ ਬੜਾ ਜ਼ਿਆਦਾ ਮਾਹੌਲ ਵਾ। ਇੱਧਰ ਸਾਰੇ ਹੀ ਵੇਖੋ, ਇਹ ਲਾਗੇ ਪਾਸੇ ਦੇ ਜਿਹੜਾ ਵੇਖ ਰਹੇ ਆ, ਪਰ ਪਾਣੀ ਕੀ ਆ ਕਿ ਪਾਣੀ ਪਲ ਪਲ ਤੇ ਹੀ ਜਿਹੜਾ ਅੱਗੇ ਨੂੰ ਵੱਧਦਾ ਹੀ ਜਾ ਰਿਹਾ ਵਾ।
ਹਾਂਜੀ ਦੋਸਤੋ, 2-4 ਮਿੰਟ ਪਹਿਲਾਂ ਜਿਹੜਾ ਵਾ ਪਾਣੀ ਇੰਨਾ ਇੰਨਾ ਸੀ ਤੇ ਹੁਣ ਵੇਖੋ ਮੇਰੇ ਕਿ ਤੁਸੀਂ ਉਹ ਜਿੱਥੋਂ ਤੱਕ ਮੈਂ ਪੈਂਟ ਨੂੰ ਫੋਲਡ ਕੀਤਾ ਵਾ, ਉੱਥੋਂ ਉੱਥੋਂ ਤੱਕ ਜਿਹੜਾ ਵਾ ਪਾਣੀ ਆ ਗਿਆ ਵਾ। ਤੇ ਇਸ ਕਰਕੇ ਖਤਰਾ ਜਿਹੜਾ ਵਾ ਪੈਰ ਦੀ ਪੈਰ ਵੱਧਦਾ ਜਾ ਰਿਹਾ ਵਾ। ਭਾਜੀ, ਉਧਰ ਜਾ ਰਹੇ ਜੇ?
ਅਸੀਂ ਆਏ ਜੇ ਆਲੀਵਾਲ ਲਾਗੋਂ, ਬਟਾਲੇ ਲਾਗੋਂ।
ਇਹ ਲੋਕਾਂ ਦੀ ਮਦਦ ਕਰਨ ਜਾ ਰਹੇ ਜੇ?
ਹਾਂਜੀ, ਹਾਂਜੀ, ਮਦਦ ਕਰਨ।
ਯਾਰ ਵੇਖੋ ਕਿੰਨੇ ਲੋਕ ਸਾਡੇ ਚੰਗੇ ਵਾ ਕਿ ਉਧਰ ਅਜੇ ਸਾਰਿਆਂ ਨੂੰ ਦਿਸਣ ਡਿਆ ਕਿ ਖਤਰਾ ਬਹੁਤ ਜ਼ਿਆਦਾ ਵਾ, ਪਾਣੀ ਪੈਰ ਪੈਰ ਤੇ ਬਹੁਤ ਜ਼ਿਆਦਾ ਵੱਧਦਾ ਜਾਣ ਡਿਆ ਕਿ ਮੇਰੇ ਵੀਰ ਫੇਰ ਵੀ ਡੇਰਾ ਬਾਬਾ ਨਾਨਕ ਦੀ ਸਾਈਡ ਤੋਂ ਜਿਹੜੇ ਲਾਗੇ ਪਾਸੇ ਦੇ ਪਿੰਡ ਆ, ਉਧਰੋਂ ਲੋਕਾਂ ਨੂੰ ਕੱਢਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਆ। ਵੀਰੇ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਕੀ ਨਾਮ ਆ ਆਪਣਾ?
ਮੇਰਾ ਜਗਨਦੀਪ ਸਿੰਘ।
ਓਕੇ ਵੀਰਾ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਤੇ ਮੇਰਾ ਵੀਰ ਬਣ ਕੇ ਪੂਰੀ ਲੋਕਾਂ ਦੀ ਡਟ ਕੇ ਜਿਹੜਾ ਮਦਦ ਕਰੋ।
ਪੂਰੀ ਸੇਵਾ ਕਰਾਂਗੇ।
ਮਿਹਰਬਾਨੀ। ਹਾਂਜੀ ਦੋਸਤੋ, ਪ੍ਰਸ਼ਾਸਨ ਵੀ ਜਿਹੜਾ ਬਹੁਤ ਜ਼ਿਆਦਾ ਜ਼ੋਰ ਲਾ ਕੇ ਲੋਕਾਂ ਦੀ ਹੈਲਪ ਕਰ ਰਿਹਾ ਵਾ। ਤੁਸੀਂ ਮੇਰੇ ਪਿੱਛੇ ਵੇਖੋਗੇ, ਸਾਡੇ ਜਿਹੜੇ ਮੁੰਡੇ ਵਾ, ਉਹ ਟਰਾਲੀਆਂ ਟਰੈਕਟਰ ਲੈ ਕੇ ਤੇ ਰਮਦਾਸ ਚੌਂਕ ਦੇ ਵਿੱਚ ਖੜੇ ਆ। ਤੇ ਮੇਰਾ ਵੀਰ, ਜੇ ਕਿਸੇ ਨੂੰ ਕੋਈ ਵੀ ਮਦਦ ਦੀ ਲੋੜ ਆ, ਸਮਾਨ ਗਾਂਹ ਪਿਛਾਂਹ ਖੜਨ ਦੀ ਲੋੜ ਆ, ਤੇ ਰਮਦਾਸ ਅੱਡੇ ਦੇ ਵਿੱਚ ਜਿਹੜਾ ਵਾ ਘੱਟੋ ਘੱਟ 15 ਤੋਂ 20 ਟਰਾਲੀਆਂ ਟਰੈਕਟਰ ਖੜੇ ਆ। ਤੇ ਜਿਨ੍ਹਾਂ ਨੇ ਆਉਣਾ ਵਾ, ਆ ਕੇ ਵੀਰ ਹੋਰਾਂ ਨਾਲ ਸੰਪਰਕ ਕਰ ਲੈਣ ਤੇ ਆਪਣਾ ਸਮਾਨ ਜਿਹੜਾ ਵਾ ਥੋੜਾ ਸੁਰੱਖਿਅਤ ਜਗ੍ਹਾ ਤੇ ਪਹੁੰਚਾ ਦੇਣ। ਹਾਂਜੀ ਦੋਸਤੋ, ਤੁਸੀਂ ਮੇਰੇ ਥੱਲੇ ਵੇਖ ਰਹੇ ਜੋ ਪੈਰਾਂ ਵੱਲ ਕਿ ਪਾਣੀ ਦੀ ਜਿਹੜੀ ਆ ਸਪੀਡ ਪਲ ਪਲ ਤੇ ਜਿਹੜਾ ਵੱਧਦੀ ਜਾ ਰਹੀ ਆ ਤੇ ਪਾਣੀ ਜਿਹੜਾ ਵਾ ਬਹੁਤ ਹੀ ਜ਼ਿਆਦਾ ਸਪੀਡਾਂ ਦੇ ਨਾਲ ਆ ਰਿਹਾ ਵਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਥੋੜਾ ਥੋੜਾ ਆਪਾਂ ਸਾਰੇ ਜਣੇ ਹੁਣ ਸਾਈਡ ਤੇ ਹੋਈਏ, ਕਿਉਂਕਿ ਪਲ ਪਲ ਤੇ ਪਾਣੀ ਜਿਹੜਾ ਬਹੁਤ ਹੀ ਜ਼ਿਆਦਾ ਵੱਧਦਾ ਜਾ ਰਿਹਾ ਵਾ। ਤੇ ਦੁਨੀਆ ਦੇ ਆ ਤੁਸੀਂ ਮੇਰੇ ਪਿੱਛੇ ਵੇਖੋਗੇ, ਦੁਕਾਨਾਂ ਦੇ ਵਿੱਚ ਤਾਂ ਪਾਣੀ ਵੜ ਗਿਆ, ਲੋਕਾਂ ਦਾ ਬਹੁਤ ਸਾਰਾ ਨੁਕਸਾਨ ਹੋ ਰਿਹਾ ਵਾ। ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਬੜੇ ਜ਼ੋਰਾਂ ਨਾਲ ਮਿਹਨਤ ਦੇ ਵਿੱਚ, ਪਾਣੀ ਦੇ ਵਿੱਚ ਗੱਡੀਆਂ ਡੁੱਬ ਗਈਆਂ ਨੇ, ਪਰ ਫੇਰ ਵੀ ਇੱਧਰ ਲੋਕਾਂ ਦੀ ਜਿਹੜਾ ਸੁੱਖ ਸਾਂਦ ਦਾ ਪਤਾ ਲੈ ਕੇ ਰਿਹਾ। ਸਰ, ਇੱਧਰ ਕੀ ਮਾਹੌਲ ਚਾਲ ਹੁਣ ਚੱਲ ਰਿਹਾ?
ਇੱਧਰ ਜੀ ਇੱਕ ਜਿਹੜਾ ਪੰਜਾਬ ਦਾ ਏਦਾਂ ਕੁਦਰਤੀ ਕਹਿਰ ਹੋਇਆ ਵੀ ਸਮਝ ਲਓ ਪੰਜਾਬ ਉੱਜੜ ਗਿਆ ਜੀ। ਤੇ ਰਾਵੀ ਨੇ ਇੰਨਾ ਕਹਿਰ ਕੀਤਾ ਵੀ ਪਿੰਡਾਂ ਦੇ ਪਿੰਡ ਉੱਜੜ ਗਏ ਜੀ।
ਹਾਂਜੀ, ਹਾਂਜੀ।
ਬੁਰਾ ਹਾਲ ਹੈ ਲੋਕਾਂ ਦਾ, ਡੰਗਰ ਵੱਛਾ ਹੁਣ ਲੋਕਾਂ ਨੂੰ ਬਾਹਰ ਕੱਢ ਕੇ ਲਿਆਏ ਆ। ਪਾਣੀ ਮਤਲਬ 7-7, 8-8 ਫੁੱਟ ਤੱਕ ਪਾਣੀ ਚੜ੍ਹ ਗਿਆ ਜੀ।
ਹਾਂਜੀ, ਹਾਂਜੀ।
ਘਰਾਂ ਦੇ ਘਰ ਉੱਜੜ ਗਏ ਜੀ, ਦੁਨੀਆ ਸੜਕਾਂ ਤੇ ਆਣ ਕੇ ਬੈਠੀ ਪਈ ਹੈ।
ਸਰ, ਤੁਸੀਂ ਸਾਡੇ ਮੁਲਾਜ਼ਮ ਸਾਹਿਬ ਦੀਆਂ ਗੱਲਾਂ ਤੋਂ ਲਾਇਆ ਕਿ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਉਸ ਪਰਮਾਤਮਾ ਦਾ, ਵਾਹਿਗੁਰੂ ਦਾ ਵਾਸ ਆ, ਕਿਉਂਕਿ ਉਹ ਵੇਖ ਕੇ ਆਏ, ਕਹਿੰਦੇ ਕਿ ਇੱਧਰ ਲੋਕਾਂ ਦੇ ਬਹੁਤ ਜ਼ਿਆਦਾ ਜਿਹੜਾ ਵਾ ਦੁੱਖ ਭੀੜ ਪਈ ਆ ਤੇ ਉਹਨਾਂ ਦੀ ਜਿਹੜਾ ਵਾ ਸੁੱਖ ਸਾਂਦ ਦਾ ਪਤਾ ਲੈ ਕੇ ਆਏ ਆ। ਸਰ, ਬਹੁਤ ਮਿਹਰਬਾਨੀ, ਧੰਨਵਾਦ ਤੁਹਾਡੇ ਵਾਸਤੇ।
ਬਹੁਤ ਬਹੁਤ ਮਿਹਰਬਾਨੀ ਜੀ।
ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਉਪਰਾਲਾ ਕਰ ਰਹੇ ਜੋ।
ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਜਿੱਥੇ ਜਿੱਥੇ ਵੀ ਇਹ ਹੜ੍ਹ ਪੀੜਤ ਲੋਕਾਂ ਦੀ ਵੱਧ ਤੋਂ ਵੱਧ ਆਣ ਕੇ ਮਦਦ ਕਰੋ। ਮੈਂ NGO ਨੂੰ ਵੀ, ਜੋ ਸਮਾਜ ਸੇਵੀ ਲੋਕ, ਉਹਨਾਂ ਨੂੰ ਕਹਿੰਦਾ ਵੀ ਵੱਧ ਤੋਂ ਵੱਧ ਆਣ ਕੇ ਇਹਨਾਂ ਦੀ ਮਦਦ ਕਰੋ ਜੀ।
ਜੀ ਸਰ, ਮਿਹਰਬਾਨੀ ਸਰ। ਉਹ ਵੇਖੋ ਸਾਹਮਣੇ ਤੁਸੀਂ ਕਿ ਲੋਕ ਟਰਾਲੀਆਂ ਟਰੈਕਟਰ ਲੈ ਕੇ ਆਏ ਆ, ਕਹਿੰਦੇ ਕਿ ਜੇ ਕਿਸੇ ਨੂੰ ਮਦਦ ਦੀ ਲੋੜ ਆ ਤੇ ਉਹ ਲੈ ਕੇ ਜਾ ਸਕਦਾ ਵਾ।
ਇਹ ਪੰਜਾਬ ਦੇ ਗੁਰੂਆਂ ਪੀਰਾਂ ਦੀ ਧਰਤੀ, ਇਹਨਾਂ ਦਾ ਦਿਲ ਦਰਿਆ ਆ।
ਹਾਂਜੀ ਹਾਂਜੀ।
ਆਣ ਕੇ ਵੇਖੋ ਜੀ ਵੀ ਇੱਥੇ ਲਾਗੇ ਲਾਗੇ ਪਿੰਡਾਂ ਦੇ ਲੋਕ ਟਰਾਲੀਆਂ ਲੈ ਕੇ ਖਲੋਤੇ ਆ ਵੀ ਸਾਨੂੰ ਦੱਸੋ ਜੇ ਸਾਡੀ ਲੋੜ ਆ, ਜੇ ਕੋਈ ਡੰਗਰ ਵੱਛਾ ਕੱਢਣਾ, ਆਪਣਾ ਘਰ ਦਾ ਸਮਾਨ ਕੱਢਣਾ, ਸਾਡੀਆਂ ਟਰਾਲੀਆਂ ਲੈ ਕੇ ਜਾਓ, ਅਸੀਂ ਤੁਹਾਡੀ ਮਦਦ ਕਰਦੇ ਹਾਂ।
ਜੀ ਸਰ। ਜੀ ਸਰ।
ਸਾਡੀ ਪੰਜਾਬ ਪੁਲਿਸ ਵੀ, ਸਾਰੇ ਜਵਾਨ ਜਿਹੜੇ ਆ, ਆਹ ਵੇਖੋ ਮੇਰੇ ਮਗਰ ਜੀ SI ਸਾਹਿਬ ਬੈਠੇ ਆਪਣੀ ਵਰਦੀ ਲਾਹ ਕੇ।
ਜੀ ਸਰ।
ਸਾਰੇ ਵੀ ਆਣ ਕੇ ਲੋਕਾਂ ਨੂੰ, ਸਾਰੇ ਜਿਹੜੇ ਜੀ ਰੈਸਕਿਊ ਕਰਕੇ ਜਿਨ੍ਹਾਂ ਨੂੰ ਲੋਕਾਂ ਨੂੰ।
ਸਰ, ਆਪਾਂ ਵਿਖਾ ਸਕਦੇ ਥੋੜਾ ਉਹਨਾਂ ਨੂੰ?
ਹਾਂ, ਤੇ ਵਿਖਾ ਲਓ।
ਤੁਸੀਂ ਵੇਖ ਰਹੇ ਜੋ ਕਿ ਸਰ ਹੋਣੀ ਵਰਦੀ ਲਾਹ ਕੇ ਮਤਲਬ ਕਿ ਲੋਕਾਂ ਦੀ ਪਾਣੀ ਦੇ ਵਿੱਚ ਮਦਦ ਕਰਕੇ ਆਏ ਆ। ਤੇ ਬਹੁਤ ਜ਼ਿਆਦਾ ਸਰ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਿ ਤੁਸੀਂ ਐਡਾ ਵੱਡਾ ਉਪਰਾਲਾ ਕਰ ਰਹੇ ਜੇ, ਬਹੁਤ ਜ਼ਿਆਦਾ ਧੰਨਵਾਦ। ਅਸੀਂ ਵੇਖ ਰਹੇ ਕਿ ਲੋਕੀ ਬਹੁਤ ਕਸ਼ਟ ਦੁੱਖਾਂ ਦੇ ਵਿੱਚ ਆ, ਕਿਉਂਕਿ ਮਿਹਨਤ ਦੇ ਨਾਲ ਜਿਹੜੀਆਂ ਫਸਲਾਂ ਬੀਜੀਆਂ ਨੇ ਉਹ ਬਰਬਾਦ ਹੋ ਗਈਆਂ ਨੇ। ਲੋਕਾਂ ਨੇ ਘਰ ਏਡੇ ਸੋਹਣੇ ਬਣਾਏ, ਉਹਨਾਂ 'ਚ ਪਾਣੀ ਆ ਵੜਿਆ ਵਾ।
ਬਿਲਕੁਲ ਜੀ, ਬਹੁਤ
ਜਿੰਨਾ ਸਾਡਾ ਫਰਜ਼ ਬਣਦਾ ਓਨਾ ਅਸੀਂ ਜ਼ਰੂਰ ਅਦਾ ਕਰ ਰਹੇ ਹਾਂ।
ਇਹ 88 ਨੂੰ ਰਿਪੀਟ ਕਰਤਾ ਜੀ ਹਾਲਾਤਾਂ ਨੇ, ਕੁਦਰਤੀ ਕਹਿਰ ਨੇ।
ਉਧਰ ਵੇਖੋ, ਉਹ ਵੀ ਸਰ ਹੋਣੀ ਭਿੱਜੇ ਵਾ, ਉਹਨਾਂ ਨੇ ਵੀ ਬਹੁਤ ਜ਼ਿਆਦਾ ਹੈਲਪ ਕੀਤੀ ਤੇ ਇਹਨਾਂ ਦਾ ਬਹੁਤ ਜ਼ਿਆਦਾ ਸਰ ਧੰਨਵਾਦ, ਮਿਹਰਬਾਨੀ।
Thank you.
ਹਾਂਜੀ ਦੋਸਤੋ, ਆਪਾਂ ਖੜੇ ਆਂ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਰਮਦਾਸ ਦੇ ਵਿੱਚ ਉਸ ਚੌਂਕ ਦੇ ਵਿੱਚ ਜਿੱਥੇ ਕਿ ਦੁਕਾਨਦਾਰਾਂ ਦੀਆਂ ਬਾਜ਼ਾਰ ਦੇ ਵਿੱਚ ਰੌਣਕਾਂ ਲੱਗੀਆਂ। ਤੁਸੀਂ ਪਿੱਛੇ ਵੇਖ ਰਹੇ ਜੋ ਕਿ ਸਾਰੇ ਬੰਨੇ ਸੁੰਨਸਾਨ ਹੋ ਗਈ ਆ ਤੇ ਇਹ ਵੀਰ ਹੋਣੀ ਚੱਲ ਕੇ ਆਏ ਨੇ ਬੜੀ ਦੂਰੋਂ ਤੇ ਕਰਦੇ ਉਹਨਾਂ ਨਾਲ ਗੱਲਬਾਤ। ਭਾਜੀ, ਕਿੱਥੋਂ ਚੱਲ ਕੇ ਆਏ ਆਪਾਂ?
ਇਹ ਰਾਣੀਆਂ ਬਾਰਡਰ ਤੋਂ।
ਰਾਣੀਆਂ ਬਾਰਡਰ ਤੋਂ?
ਰਾਵੀ ਦਰਿਆ।
ਅੱਛਾ, ਤੁਹਾਡੇ ਉਧਰ ਦਾ ਕੀ ਮਾਹੌਲ ਚਾਲ ਆ?
ਉਧਰ ਬਹੁਤ ਜ਼ਿਆਦਾ ਪਾਣੀ ਤਾਂਹ ਚੜ੍ਹਨ ਡਿਆ।
ਅੱਛਾ ਜੀ।
ਬਾਕੀ ਧੁੱਸੀ ਆ, ਧੁੱਸੀ ਤੋਂ ਪਾਰ ਹੀ ਚੱਲਣ ਡਿਆ, ਉਰਲੇ ਪਾਸੇ ਅਜੇ ਕੋਈ ਸੁਹਾਵਣਾ।
ਅੱਛਾ, ਹੁਣ ਤੁਸੀਂ ਐਡੀ ਦੂਰ ਚੱਲ ਕੇ ਆਏ, ਲੋਕਾਂ ਦੀ ਕੀ ਹੈਲਪ ਕਰ ਰਹੇ
ਅਸੀਂ ਹੈਲਪ ਕਰਨ ਵਾਸਤੇ ਆਏ ਕਿ ਲੋਕਾਂ ਨੂੰ ਕੱਢਣ ਵਾਸਤੇ, ਕਿ ਕਿਸੇ ਨੂੰ ਕੋਈ ਮੁਸ਼ਕਲ ਹੋਵੇ, ਆਪਾਂ ਟਰਾਲੀ ਟਰੈਕਟਰ ਵਾਸਤੇ ਲੈ ਕੇ ਆਏ ਕਿ ਕੱਢਣ।
ਠੀਕ ਹੈ ਜੀ, ਮਤਲਬ ਕਿ ਆਪਣੇ ਸੰਦ ਲੈ ਕੇ ਆਏ ਜੋ, ਤੇ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਪੈਂਦੀ ਆ ਤੇ ਉਹ ਸਾਹਮਣੇ ਸਾਡੇ ਨਾਲ ਸੰਪਰਕ ਕਰੇ। ਹਾਂਜੀ ਦੋਸਤੋ, ਵੀਰਾਂ ਦਾ ਬਹੁਤ ਜ਼ਿਆਦਾ ਧੰਨਵਾਦ, ਕਿਉਂਕਿ ਤੁਸੀਂ ਸਾਰੇ ਵੀਰ ਮੇਰੇ ਪਿੱਛੇ ਵੇਖ ਲਓ ਕਿ ਟਰਾਲੀਆਂ ਟਰੈਕਟਰ ਲੈ ਕੇ ਤੇ ਬਿਲਕੁਲ ਹੀ ਚੌਂਕ ਦੇ ਵਿੱਚ ਖੜੇ ਆ ਤੇ ਕਹਿ ਰਹੇ ਆ ਕਿ ਜੇ ਕਿਸੇ ਨੂੰ ਵੀ ਲੋੜ ਆ ਤਾਂ ਸਾਡੇ ਨਾਲ ਆ ਕੇ ਇੱਥੇ ਮਿਲੇ, ਆਪਾਂ ਉਹਨਾਂ ਦੀ ਹੈਲਪ ਕਰਦੇ ਆ। ਮਿਹਰਬਾਨੀ ਵੀਰੇ, ਧੰਨਵਾਦ।
ਹਾਂਜੀ ਦੋਸਤੋ, ਦੁੱਖ ਦਾ ਮਾਹੌਲ ਵੇਖ ਕੇ, ਉਹ ਲੋਕ ਘਰਾਂ ਤੋਂ ਬੇਘਰ ਹੋਏ ਵੇਖ ਕੇ ਮਨ ਨੂੰ ਬਹੁਤ ਜ਼ਿਆਦਾ ਦੁੱਖ ਲੱਗ ਰਿਹਾ ਸੀਗਾ ਦੋਸਤੋ। ਕਹਿੰਦੇ ਆ ਕਿ ਜਦੋਂ ਜੰਗ ਦਾ ਮਾਹੌਲ ਹੁੰਦਾ ਵਾ ਤੇ ਇਹਨਾਂ ਲੋਕਾਂ ਨੂੰ ਬਾਰਡਰ ਤੋਂ ਜਿਹੜੀਆਂ ਭਾਜੜਾਂ ਪੈ ਜਾਂਦੀਆਂ ਨੇ, ਤੇ ਜਦੋਂ ਕਿਤੇ ਹੜ੍ਹਾਂ ਦਾ ਸਮਾਂ ਆਵੇ, ਪਾਣੀ ਦਾ ਜ਼ੋਰ ਪੈ ਜਾਵੇ, ਤਾਂ ਦੋਸਤੋ ਇਹਨਾਂ ਲੋਕਾਂ ਨੂੰ ਘਰਾਂ ਤੋਂ ਇੱਧਰ ਉੱਧਰ ਭੱਜਣਾ ਪੈਂਦਾ ਏ। ਤੁਸੀਂ ਵੇਖ ਰਹੇ ਜੋ ਕਿ ਟਰਾਲੀਆਂ ਦੇ ਉੱਤੇ ਸਮਾਨ ਲੱਦ ਕੇ ਜਿਹੜਾ ਇਹ ਘਰਾਂ ਤੋਂ ਬੇਘਰ ਹੋਏ ਲੋਕ ਜਿਹੜਾ ਵਾ ਪਾਣੀ ਦਾ ਇੰਨਾ ਬਹਾਵ, ਪਾਣੀ ਦਾ ਇੰਨਾ ਜ਼ਿਆਦਾ ਜ਼ੋਰ ਕਿ ਰਮਦਾਸ ਸ਼ਹਿਰ ਰਮਦਾਸ ਸ਼ਹਿਰ ਨਹੀਂ ਲੱਗ ਰਿਹਾ, ਜਿੱਦਾਂ ਕਿਤੇ ਪਾਣੀ ਦਾ ਬਹੁਤ ਹੀ ਜ਼ਿਆਦਾ ਇੱਕ ਸਮੁੰਦਰ ਜਿਹੜਾ ਵਾ ਉਹ ਫੈਲ ਗਿਆ ਹੋਵੇ। ਦੋਸਤੋ, ਤੁਸੀਂ ਵੇਖ ਰਹੇ ਜੋ ਕਿ ਕੋਈ ਫੋਨ ਕਰਦਾ ਆਪਣੇ ਰਿਸ਼ਤੇਦਾਰਾਂ ਨੂੰ ਕਿ ਤੁਸੀਂ ਕਿੱਥੇ ਜੋ, ਸੁੱਖ ਦੁੱਖ ਦੀਆਂ ਗੱਲਾਂ ਬਾਤਾਂ। ਤੇ ਅਸੀਂ ਇਸ ਗੱਲ ਤੋਂ ਵੀ ਬਹੁਤ ਜ਼ਿਆਦਾ ਖੁਸ਼ ਹਾਂ ਕਿ ਇੰਟਰਨੈਟ ਦਾ ਜ਼ਮਾਨਾ ਵਾ, ਲੋਕ ਫੋਨਾਂ ਦੇ ਰਾਹੀਂ ਇੱਕ ਦੂਜੇ ਨੂੰ ਆਪਣਾ ਦੁੱਖ ਦੱਸ ਰਹੇ ਨੇ, ਲੋਕਾਂ ਨੂੰ ਇੱਕ ਦੂਜੇ ਨੂੰ ਆਪਣਾ ਜਿਹੜਾ ਵਾ ਦੁੱਖ ਸੁਣਾ ਰਹੇ ਨੇ। ਤੁਸੀਂ ਵੇਖ ਰਹੇ ਜੋ ਕਿ ਟਰਾਲੀਆਂ ਟਰੈਕਟਰਾਂ ਤੇ ਲੋਕ ਦੂਰੋਂ ਦੂਰੋਂ ਜਿਹੜਾ ਚੱਲ ਕੇ ਆ ਰਹੇ ਨੇ। ਤੇ ਦੋਸਤੋ, ਆਓ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਰੇ ਮਿਲ ਕੇ ਸਾਰਿਆਂ ਦਾ ਸਾਥ ਦਈਏ।
ਹਾਂਜੀ ਦੋਸਤੋ, ਅਸੀਂ ਖੜ੍ਹੇ ਹਾਂ ਜੀ ਅੱਡੇ ਰਮਦਾਸ ਦੇ ਵਿੱਚ। ਤੁਸੀਂ ਪਿੱਛੇ ਵੇਖੋ ਕਿ ਡੇਰਾ ਬਾਬਾ ਨਾਨਕ ਤੱਕ ਲੈ ਕੇ ਤੇ ਡੇਰਾ ਬਾਬਾ ਨਾਨਕ ਤੋਂ ਜਿਹੜਾ ਪਿੱਛੇ ਤੱਕ ਪਾਕਿਸਤਾਨ ਦਾ ਜਿਹੜਾ ਏਰੀਆ ਵਾ, ਇਲਾਕਾ ਵਾ, ਉੱਥੇ ਸਾਰੇ ਹੀ ਬੰਨੇ ਬਹੁਤ ਜ਼ਿਆਦਾ ਪਾਣੀ ਆ ਗਿਆ ਵਾ। ਇਸ ਕਰਕੇ ਮੈਂ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ। ਸੋ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ, ਧੰਨਵਾਦ।